ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਅੱਜ ਸੀਨੀਅਰ ਭਾਜਪਾ ਨੇਤਾ ਸ਼ੀਤਲ ਅੰਗੁਰਾਲ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਨਸ਼ੇ ਦੇ ਗੰਭੀਰ ਦੋਸ਼ ਲਗਾਏ। ਸ਼ੀਤਲ ਨੇ ਕਿਹਾ ਕਿ ਸ਼ਹਿਰ ਦੀ ਹਰ ਗਲੀ ਵਿੱਚ ਨਸ਼ੇ ਵਿਕ ਰਹੇ ਹਨ, ਇਸ ਪਿੱਛੇ ਸਿਰਫ ਰਾਜਨੀਤਿਕ ਲੋਕ ਹੀ ਹਨ। ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਤੋਂ ਸਾਬਕਾ ਵਿਧਾਇਕ ਅਤੇ ਸੀਨੀਅਰ ਭਾਜਪਾ ਨੇਤਾ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਜਲੰਧਰ ਪੱਛਮੀ ਤੋਂ ਕਈ ਦੁਖਦਾਈ ਖਬਰ ਆ ਰਹੀਆਂ ਹਨ। ਪਿਛਲੇ ਕੁਝ ਦਿਨਾਂ ਵਿੱਚ ਮੈਂ ਤਿੰਨ ਵਾਰ ਲਾਈਵ ਹੋਇਆ ਹਾਂ। ਤਿੰਨ ਵਾਰ ਪੱਛਮੀ ਵਿਧਾਨ ਸਭਾ ਹਲਕੇ ਵਿੱਚ ਨਸ਼ੇ ਦੀ ਲਤ ਕਾਰਨ ਕਿਸੇ ਬੱਚੇ ਦੀ ਮੌਤ ਹੋ ਗਈ ਹੈ। ਵਿਧਾਇਕ ਨੇ ਕਿਹਾ, ਜਿਸ ਨੌਜਵਾਨ ਦੀ ਓਵਰਡੋਜ਼ ਨਾਲ ਮੌਤ ਹੋਈ, ਉਸ ਦੀ ਭੈਣ ਵੀ ਨਸ਼ੇੜੀ ਸੀ। ਅੰਗੁਰਾਲ ਨੇ ਕਿਹਾ ਕਿ ਇੱਕ ਮਹੀਨੇ ਪਹਿਲੇ ਭਾਰਗਵ ਨਗਰ ਵਿੱਚ ਇੱਕ ਨਾਬਾਲਿਗ ਬੱਚੇ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਸੀ। ਇਸ ਤੋਂ ਬਾਅਦ ਚਾਰ ਦਿਨਾਂ ਪਹਿਲੇ ਇੱਕ ਬੱਚੇ ਨੇ ਨਸ਼ੇ ਕਾਰਨ ਮੌਤ ਹੋ ਗਈ। ਇਹ ਉਹ ਮਾਮਲਾ ਹੈ ਜੋ ਸਾਡੇ ਹੱਕ ਵਿੱਚ ਪਹੁੰਚਦੇ ਹਨ, ਪਰ ਜੋ ਮੇਰੇ ਤੱਕ ਨਹੀਂ ਪਹੁੰਚਦੇ ਪਰ ਵੱਖਰੇ ਹਨ। ਕੱਲ ਭਾਰਗਵ ਨਗਰ ਵਿੱਚ ਇੱਕ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋ ਗਈ, ਪਰ ਰਾਜਨੀਤਿਕ ਦਬਾਅ ਹੇਠ ਉਸ ਦੀ ਮੌਤ ਦੀ ਕੁਦਰਤੀ ਮੌਤ ਐਲਾਨ ਕਰ ਦਿੱਤੀ ਗਈ। ਉਸ ਦੇ ਘਰ ਵਿੱਚ ਨਾਬਾਲਗ ਧੀ ਵੀ ਮਰਨ ਵਾਲੀ ਹੈ, ਜੋ ਨਸ਼ਿਆਂ ਦੀ ਆਦੀ ਹੈ। ਮੈਂ ਕੁੜੀ ਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਪਰਿਵਾਰ ਡਰ ਕਾਰਨ ਉਸ ਦਾ ਇਲਾਜ ਕਰਵਾਉਣ ਲਈ ਤਿਆਰ ਨਹੀਂ ਹੈ। ਮੈਂ ਆਪਣੀ ਆਵਾਜ਼ ਬੁਲੰਦ ਕਰਦਾ ਰਹਾਂਗਾ, ਭਾਵੇਂ ਮੈਨੂੰ ਜੇਲ੍ਹ ਜਾਣਾ ਪਵੇ, ਪਰ ਮੈਂ ਸੱਚ ਦੱਸਾਂਗਾ।
ਸਾਥੀਓ, ਪਿਛਲੇ ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਜਲੰਧਰ ਵੈਸਟ ਦੇ ਵਿੱਚ ਆਏ ਦਿਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਨਾ ਕੋਈ ਬੁਰੀ ਖਬਰ ਸੁਣਨ ਨੂੰ ਮਿਲਦੀ ਹੈ। ਮੈਂ ਅੱਜ ਹੀ ਦਿੱਲੀ ਤੋਂ ਵਾਪਸ ਆਇਆ, ਪਰ ਮੈਂ ਤੁਹਾਡੇ ਵਿੱਚ ਲਾਈਵ ਇਸ ਕਰਕੇ ਰਾਤ ਨੂੰ ਹੋ ਰਿਹਾ ਕਿ ਮੈਨੂੰ ਕਾਫੀ ਲੋਕਾਂ ਦੀ ਜਿਹੜੀ ਕਾਲਾਂ, ਮੈਂ ਕਈਆਂ ਦੇ ਕਾਲ ਅਟੈਂਡ ਵੀ ਨਹੀਂ ਕਰ ਪਾਇਆ। ਮੈਂ ਜਦੋਂ ਅੱਜ ਉਹਨਾਂ ਨੂੰ ਆ ਕੇ ਬੈਕ ਕਾਲ ਕੀਤੀ, ਮੈਨੂੰ ਪਤਾ ਲੱਗਿਆ ਕਿ ਉਹ ਕਿਸ ਤਕਲੀਫ ਦੇ ਕਰਕੇ ਮੈਨੂੰ ਫੋਨ ਕਰ ਰਹੇ ਆ। ਮੈਂ ਸਭ ਤੋਂ ਪਹਿਲੇ ਜਿੰਨੇ ਵੀ ਜਲੰਧਰ ਨਹੀਂ, ਜਿੰਨੇ ਵੀ ਰਾਜਨੀਤੀ ਤੌਰ ਦੇ ਉੱਤੇ ਲੋਕ ਮੈਨੂੰ ਦੇਖ ਰਹੇ ਆ, ਮੈਂ ਸਪੈਸ਼ਲ ਐਡ ਕੀਤਾ ਸੀ ਕਿ ਮੈਂ ਦਸ ਵਜੇ ਲਾਈਵ ਹੋਵਾਂਗਾ ਕਿ ਰਾਜਨੀਤੀ ਪਾਰਟੀਆਂ ਦੇ ਜਿੰਨੇ ਵੀ ਲੋਕ, ਕੋਈ ਇਹ ਨਹੀਂ ਜੋ ਛੋਟਾ ਲੀਡਰ ਕੋਈ ਵੱਡਾ ਹੈ, ਜਿਹਦੇ ਕੋਲ ਅੱਜਕੱਲ੍ਹ ਇੱਕ ਵੋਟ ਉਹ ਵੀ ਬਹੁਤ ਵੱਡੇ ਆਪਣੇ ਆਪ ਨੂੰ ਰਾਜਨੀਤੀ ਲੀਡਰ ਸਮਝਦਾ, ਤੇ ਜਿਨ੍ਹਾਂ ਨੂੰ ਲੱਖਾਂ ਵੋਟ ਪਾ ਕੇ ਲੋਕਾਂ ਨੇ ਚੁਣ ਕੇ ਭੇਜਿਆ, ਉਹਨਾਂ ਕੋਲ ਤਾਂ ਬਹੁਤ ਵੱਡੀ ਤਾਕਤ ਹੈ। ਤੇ ਖਾਸ ਕਰਕੇ ਮੀਡੀਆ ਜਗਤ ਦੇ ਜਿੰਨੇ ਵੀ ਸਾਥੀ ਮੈਨੂੰ ਦੇਖ ਰਹੇ ਆ, ਮੇਰਾ ਬੜਿਆਂ ਨਾਲ ਪਿਆਰ ਹੈ। ਮੈਂ ਕਈਆਂ ਦੀ ਬਹੁਤ ਇੱਜ਼ਤ ਕਰਦਾ, ਕਈਆਂ ਕੋਲ ਮੈਂ ਬਹੁਤ ਕੁਝ ਸਿੱਖਿਆ, ਕਿਉਂਕਿ ਮੀਡੀਆ ਦੇ ਲਾਈਨ ਦੇ ਵਿੱਚ ਮੇਰੇ ਦੋਸਤ, ਮੇਰੇ ਭਰਾ ਮੇਰੇ ਤੋਂ ਬਹੁਤ ਵੱਡੇ ਆ, ਉਹਨਾਂ ਕੋਲ ਮੈਂ ਆਸ਼ੀਰਵਾਦ ਵੀ ਲੈਂਦਾ ਕਈਆਂ ਤੋਂ। ਕਈਆਂ ਕੋਲ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਰ ਮੈਨੂੰ ਜ਼ਰੂਰ ਮੇਰਾ ਜਿਹੜਾ ਲਾਈਵ ਹੈ ਇਹ ਥੋੜਾ ਕੜਵਾ ਵੀ ਹੋ ਸਕਦਾ ਹੈ, ਕਿਸੇ ਨੂੰ ਚੁੱਭੇਗਾ ਵੀ ਜ਼ਰੂਰ, ਪਰ ਮੈਂ ਕਿਸੇ ਰਾਜਨੀਤੀ ਤੌਰ ਦੇ ਉੱਤੇ ਲਾਈਵ ਨਹੀਂ ਹੋਇਆ।
ਤੁਸੀਂ ਜਾਣਦੇ ਹੋ ਕਿ ਪਿਛਲੇ ਇੱਕ ਮਹੀਨਿਆਂ ਦੇ ਵਿੱਚ ਤਿੰਨ ਵਾਰ ਲਾਈਵ ਹੋਣਾ ਪਿਆ ਮੈਨੂੰ। ਤਿੰਨੋਂ ਹੀ ਬੱਚੇ ਜਿਹੜੇ ਭਾਰਗੋ ਨਗਰ ਦੇ ਚਲੇ ਗਏ। ਜਲੰਧਰ ਵੈਸਟ ਦਾ ਭਾਰਗੋ ਨਗਰ ਇੱਕ ਹਿੱਸਾ ਹੈ। ਇੱਕ ਮਹੀਨਾ ਪਹਿਲੇ ਇੱਕ ਛੋਟੀ ਜਿਹੀ ਉਮਰ ਦਾ ਬੱਚਾ ਚਲਾ ਗਿਆ, ਉਹਦੇ ਤੋਂ ਬਾਅਦ ਚਾਰ ਦਿਨ ਪਹਿਲੇ ਇੱਕ ਬੱਚਾ ਚਲਾ ਗਿਆ, ਤਿੰਨ ਦਿਨ ਪਹਿਲੇ ਇੱਕ ਬੱਚਾ ਚਲਾ ਗਿਆ। ਇਹ ਤੇ ਉਹ ਬੱਚੇ ਆ ਜਿਨ੍ਹਾਂ ਨੂੰ ਅਸੀਂ ਸਾਡੇ ਤੱਕ ਖਬਰ ਪਹੁੰਚ ਗਈ ਜਾਂ ਸਾਡੇ ਤੱਕ ਉਹਨਾਂ ਦੇ ਬਾਰੇ ਪਤਾ ਲੱਗ ਚੁੱਕਾ। ਕਈ ਇਦਾਂ ਦੇ ਕੇਸ ਆ ਜਿਹੜੇ ਸਾਨੂੰ ਪਤਾ ਹੀ ਨਹੀਂ ਲੱਗਦੇ। ਗਲੀ ਦੇ ਵਿੱਚ ਲੋਕ ਡਰ ਕੇ ਆਪਣੇ ਇਲਾਕੇ ਦੇ ਵਿੱਚ ਅਗਰ ਕੋਈ ਬੱਚਾ ਇਸ ਕੰਮ 'ਚ ਨਾਲ ਲੱਗਿਆ ਜਾਂ ਕਿਸੇ ਤਰੀਕੇ ਦਾ ਵੀ ਅੱਜ ਉਹ ਫਸ ਚੁੱਕਾ ਇਸ ਘਾਤਕ ਬਿਮਾਰੀ ਦੇ ਨਾਲ, ਨਹੀਂ ਦੱਸਦੇ ਲੋਕ। ਹਰ ਪਰਿਵਾਰ ਆਪਣੀ ਇੱਜ਼ਤ ਬਚਾਉਣ ਦੇ ਲਈ ਛੁਪਾਉਣਾ ਚਾਹੁੰਦਾ ਹੈ। ਉਹਨਾਂ ਤੋਂ ਪਹਿਲੇ ਮੈਂ ਦੱਸਿਆ, ਬਾਰ-ਬਾਰ ਮੈਂ ਕਹਿ ਰਿਹਾ ਕਿ ਮੇਰੇ ਪਰਿਵਾਰ ਦੇ ਵਿੱਚ ਵੀ ਇੱਕ ਸਾਡੇ ਘਰ ਦਾ ਜੀਅ ਵੀ ਚਲਾ ਗਿਆ। ਤੁਹਾਨੂੰ ਪਤਾ ਹੀ ਹੈ, ਮੈਂ ਬੜਾ ਦੂਰੀਆਂ ਉਹਨਾਂ ਤੋਂ ਰੱਖੀਆਂ, ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਸਮਝ ਪਾਏ। ਪਰ ਜਿਹੜਾ ਨਹੀਂ ਸਮਝੇਗਾ ਉਹਨਾਂ ਕੌਣ ਲੜ ਸਕਦਾ? ਤੁਹਾਨੂੰ ਪਤਾ ਕਿ ਉਹ ਕਿਸ ਹਾਲਾਤਾਂ ਦੇ ਵਿੱਚ ਗਿਆ। ਔਰ ਤੋਂ ਇਲਾਵਾ ਦਾਨਿਸ਼ਮੰਦਾਂ ਵਿੱਚ ਹੋਰ ਵੀ ਇੱਕ ਬੱਚੇ ਦੀ ਜਿਹੜੀ ਚਾਰ ਦਿਨ ਪਹਿਲੇ ਮੌਤ ਹੋ ਗਈ। ਇਹ ਜ਼ਰੂਰੀ ਨਹੀਂ ਹੈ ਕਿ ਰਾਜਨੀਤੀ ਦੇ ਵਿੱਚ ਕੋਈ ਅੱਜ ਮੈਂ ਲੱਗਦਾ ਕਿ ਕੋਈ ਸਿਆਸੀ ਪਾਰਟੀ ਦਾ ਹਿੱਸਾ ਹੈ ਕਿ ਯਾਰ ਮੈਨੂੰ ਹੀ ਕਿਉਂ ਇਹ ਰਾਤ ਨੂੰ ਲਾਈਵ ਹੋ ਜਾਂਦਾ ਹੈ ਕਿ ਤੁਸੀਂ ਰੋਡਾਂ ਦੀ ਲੜਾਈ ਕਿਉਂ ਨਹੀਂ ਲੜ ਰਹੇ। ਕਈਆਂ ਦੇ ਮੈਨੂੰ ਸਵਾਲ ਸੀ ਕਾਲ ਕਰਨ ਵਾਲਿਆਂ ਦੇ ਕਿ ਤੁਸੀਂ ਪੁਲਿਸ ਕਮਿਸ਼ਨਰ ਦੇ ਕੋਲ ਕਿਉਂ ਨਹੀਂ ਜਾਂਦੇ। ਕੋਈ ਕਹਿੰਦਾ ਕਿ ਤੁਸੀਂ ਫਿਰ ਇਹਦਾ ਮਤਲਬ ਇਕੱਲਾ ਤੁਸੀਂ ਫੇਸਬੁੱਕ ਦੇ ਉੱਤੇ ਬੋਲੋਗੇ। ਹਰ ਬੰਦੇ ਦਾ ਅਲੱਗ-ਅਲੱਗ ਵਿਚਾਰ ਸੀ। ਜਿਨ੍ਹਾਂ ਜਿਨ੍ਹਾਂ ਦੇ ਮੈਨੂੰ ਕਾਲ ਆਈਆਂ, ਜਿਨ੍ਹਾਂ ਨਾਲ ਮੈਂ ਗੱਲ ਕਰ ਸਕਿਆ, ਕਈਆਂ ਨੂੰ ਮੈਂ ਫੋਨ ਨਹੀਂ ਚੱਕ ਸਕਿਆ, ਪਰ ਮੈਂ ਹਰ ਬੰਦੇ ਦਾ ਜਿਹੜਾ ਜਵਾਬ ਦੀ, ਜਿਹਨੇ ਫੋਨ ਕੀਤਾ ਉਹਨੂੰ ਅਸੀਂ ਜਵਾਬ ਦਈਏ। ਪਰ ਅੱਜ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਪਹਿਲੇ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਲਾਈਵ ਕਿਉਂ ਹੋਇਆ, ਉਸ ਤੋਂ ਬਾਅਦ ਮੈਂ ਰਾਜਨੀਤਿਕ ਪਾਰਟੀਆਂ ਦੇ ਨਾਲ ਗੱਲ ਵੀ ਕਰਾਂਗਾ। ਮੈਂ ਉਸ ਤੋਂ ਬਾਅਦ ਆਪਣੇ ਜਿਸ ਨੂੰ ਦੁਨੀਆ ਦੇ ਉੱਤੇ ਚੌਥਾ ਥੰਮ ਕਿਹਾ ਜਾਂਦਾ ਹੈ, ਲੋਕਾਂ ਨੂੰ ਮੀਡੀਆ ਦੇ ਉੱਤੇ ਬਹੁਤ ਵੱਡਾ ਵਿਸ਼ਵਾਸ ਹੈ, ਜ਼ਰੂਰ ਕਿਤੇ ਨਾ ਕਿਸੇ ਰੂਪ ਦੇ ਵਿੱਚ ਅੱਜ ਕਈ ਲੋਕ ਇਦਾਂ ਦੇ ਵੀ ਮੀਡੀਆ ਦੇ ਖੇਤਰ 'ਚ ਆ ਚੁੱਕੇ ਆ, ਉਹ ਮੀਡੀਆ ਦਾ ਨਾਮ ਬਦਨਾਮ ਵੀ ਕਰ ਰਹੇ ਆ। ਪਰ ਉਹ ਮੀਡੀਆ ਨੂੰ ਪਤਾ, ਜਿਹੜੇ ਮੀਡੀਆ ਦੇ ਸੀਨੀਅਰ ਪੱਤਰਕਾਰ ਆ, ਜਿਹੜੇ ਜਿਹੜੇ ਸੀਨੀਅਰ ਜਿਹੜੀਆਂ ਅਖਬਾਰਾਂ ਜਿਨ੍ਹਾਂ ਦਾ ਬਹੁਤ ਨਾਮ ਹੈ, ਜਿਹੜੇ ਚੈਨਲਾਂ ਦਾ ਬਹੁਤ ਨਾਮ ਹੈ, ਪਰ ਕੁਛ ਨਾ ਕਿਸੇ ਹਰ ਕੰਮ ਦੇ ਵਿੱਚ ਦੁਨੀਆ ਜੇ ਨਸ਼ੇ ਨੂੰ ਨਹੀਂ ਅਸੀਂ ਕੰਟਰੋਲ ਕਰ ਪਾ ਰਹੇ, ਰਾਜਨੀਤੀ ਦੇ ਲੋਕ ਇਦਾਂ ਦੇ ਉਤਰ ਆਉਂਦੇ ਆ, ਨਹੀਂ ਰੋਕੇ ਜਾਂਦੇ। ਅੱਜ ਮੀਡੀਆ ਜਗਤ ਦੇ ਵਿੱਚ ਵੀ ਕੋਈ ਇਦਾਂ ਦੇ ਲੋਕ ਆ ਗਏ ਆ, ਪਰ ਲੋਕ ਅਸੀਂ ਉਹਨਾਂ ਦੇ ਸੀਨੀਅਰ ਪੱਤਰਕਾਰਾਂ ਨਾਲ ਜਾਂ ਸੀਨੀਅਰ ਕੋਈ ਅਖਬਾਰ ਐਡੀ ਪੁਰਾਣੀ ਆ, ਅਸੀਂ ਉਹਨੂੰ ਉਹਦੇ ਨਾਲ ਨਹੀਂ ਮਿਲਾ ਸਕਦੇ। ਪਰ ਮੈਂ ਸਿਰਫ ਮੈਨੂੰ ਜਿਹੜੀ ਲਾਈਵ ਮੈਂ ਇਸ ਕਰਕੇ ਹੋਇਆ ਕਿ ਮੈਂ ਮੀਡੀਆ ਜਗਤ ਲਈ ਤੇ ਅਤੇ ਰਾਜਨੀਤਿਕ ਪਾਰਟੀਆਂ ਦੇ ਲਈ ਉਸ ਤੋਂ ਬਾਅਦ ਬੋਲਾਂਗਾ। ਪਰ ਮੈਂ ਤੁਹਾਡੇ ਵਿੱਚ ਦੱਸ ਦਵਾਂ ਕਿ ਮੈਂ ਰਾਤ ਨੂੰ ਲਾਈਵ ਕਿਉਂ ਹੋਇਆ। ਕਿ ਜਿੱਥੇ ਉਹ ਤਿੰਨ ਚਿਰਾਗ ਚਲੇ ਗਏ ਜਿਨ੍ਹਾਂ ਨੇ ਲਾਈਵ ਹੋਇਆ, ਉਸ ਤੋਂ ਇਲਾਵਾ ਦੋ ਬਸਤੀ ਦਾਨਿਸ਼ਮੰਦਾਂ ਚਲੇ ਗਏ। ਦੋਸਤੋ, ਪਰਸੋਂ ਰਾਤ ਤੋਂ ਬਾਅਦ ਕੱਲ ਵੀ ਜਲੰਧਰ ਵੈਸਟ ਦੇ ਵਿੱਚ ਇੱਕ ਚਿਰਾਗ ਬੁਝ ਗਿਆ ਸੀ। ਕੱਲ ਵੀ ਇੱਕ ਚਿਰਾਗ ਬਸਤੀਆਂ ਦੇ ਵਿੱਚ ਬੁਝ ਗਿਆ ਸੀ ਤੇ ਅੱਜ ਵੀ ਇੱਕ ਚਿਰਾਗ ਬੁਝ ਗਿਆ। ਇਹ ਉਹ ਜਿਹੜੇ ਲੋਕਾਂ ਦੀ ਮੈਂ ਪਹਿਲੇ ਗੱਲ ਕੀਤੀ ਹੈ, ਕਿਉਂਕਿ ਕਈ ਲੋਕ ਮੈਨੂੰ ਇਸ ਚੀਜ਼ ਦੇ ਬਹੁਤ ਕਈ ਵਾਰ ਆਪਣੇ ਆਪ 'ਚ ਮਹਿਸੂਸ ਹੁੰਦਾ ਕਿ ਯਾਰ ਲੱਗਦਾ ਕਿ ਉਹ ਲੋਕ ਸੋਚਣਗੇ ਸਾਡੀ ਕਿਤੇ ਇਨਸਲਟ ਆ ਪਰਿਵਾਰ ਦੀ, ਬੇਇੱਜ਼ਤੀ ਕਿਤੇ ਕਿਤੇ ਕੋ। ਮੈਨੂੰ ਆਪਣੇ ਆਪ ਨੂੰ ਬਹੁਤ ਫੀਲ, ਮੈਂ ਉਹਨਾਂ ਨੂੰ ਆਪਣੀ ਥਾਂ ਤੇ ਰੱਖ ਕੇ ਬੋਲਦਾ, ਪਰ ਮੈਂ ਉਹਨਾਂ ਨੂੰ ਹਿੰਮਤ ਵੀ ਦਿੰਦਾ ਕਿ ਜੇ ਤੁਸੀਂ ਹੀ ਅੱਜ ਲੜਾਈ ਦੇ ਲਈ ਸਾਹਮਣੇ ਆ ਜਾਓਗੇ ਤੇ ਮੈਨੂੰ ਲੱਗਦਾ ਕਿ ਸਾਰਾ ਕੁਝ ਲੜਾਈ ਲੜਨ ਦੇ ਵਿੱਚ ਅਸੀਂ ਕਾਮਯਾਬ ਹੋ ਜਾਵਾਂਗੇ। ਜਿਹੜੀ ਕੱਲ ਡੈਥ ਹੋਈ ਹੈ ਉਹ ਬਸਤੀ ਸ਼ੇਖ ਦੇ ਵਿੱਚ ਹੋਈ ਹੈ। ਪਰਿਵਾਰ ਦੇ ਵਿੱਚ ਹਾਲਾਤ ਵਧੀਆ ਨਹੀਂ ਸੀ, ਮੈਂ ਜ਼ਿਆਦਾ ਡੂੰਘਾ ਨਹੀਂ ਜਾਂਦਾ, ਪਰ ਉਸ ਪਰਿਵਾਰ ਨੇ ਵੀ ਫਾਹ ਲੈ ਕੇ ਮਰਨ ਦੀ ਕੋਸ਼ਿਸ਼ ਕੀਤੀ। ਆਪਣੀ ਧੀ ਦੇ ਸਾਹਮਣੇ ਇੱਕ ਪਿਓ ਨੇ ਫਾਹ ਲਿਆ। ਘਰ ਦੇ ਵਿੱਚ ਮਾਂ ਸੀ, ਮਾਂ ਦਾ ਇਲਾਜ ਨਹੀਂ ਕਰਾ ਸਕਦਾ ਸੀ, ਧੀਆ ਸੀ ਘਰ ਦੇ ਵਿੱਚ, ਕਿਰਾਏ ਤੇ ਰਹਿੰਦੇ ਸੀ, ਆਪਣੇ ਆਪ ਨੂੰ ਗੰਦੀ ਬਿਮਾਰੀ ਦੇ ਨਾਲ ਲੜਾਈ ਲੜ ਰਿਹਾ ਸੀ। ਉਸ ਗੰਦੀ ਬਿਮਾਰੀ ਦੇ ਵਿੱਚ ਉਹ ਕੂਦ ਚੁੱਕਾ ਸੀ। ਜ਼ਰੂਰੀ ਨਹੀਂ ਬੱਚੇ ਕੂਦ ਰਹੇ ਆ, ਸਿਆਣਾ ਵੀ ਆ ਸਕਦਾ, ਕੋਈ ਵੀ ਆ ਸਕਦਾ। ਮੈਂ ਕਹਿ ਰਿਹਾ, ਮੈਂ ਆਪਣਾ ਲਾਈਫ ਤੋਂ ਪਹਿਲੇ ਕਿਹਾ। ਤੇ ਕੱਲ ਲਾਸਟ ਦੇ ਉੱਤੇ ਉਸ ਪਰਿਵਾਰ ਨੂੰ ਆਪਣਾ ਕਮਾਉਣ ਵਾਲਾ ਘਰ ਦਾ ਜੀ ਗਵਾਣਾ ਪਿਆ। ਤਾਂ ਬਾਅਦ ਦੇ ਵਿੱਚ ਦੋ ਪੁਲਿਸ ਦੇ ਮੁਲਾਜ਼ਮ ਪਹੁੰਚਦੇ ਆ, ਫਿਰ ਉਹੀ ਖਾਨਾਪੂਰੀ ਦੋ ਚਾਰ ਲਾਈਨਾਂ ਲਿਖ ਕੇ ਫਿਰ ਇਸ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਰ ਲਓ ਜਿੰਨਾ ਕੁਝ ਕਰਨਾ, ਜਿੰਨੇ ਲੋਕਾਂ ਕੋਲ ਲਿਖਾਣਾ ਲਿਖਾ ਲਓ। ਪੁਲਿਸ ਦੀ ਤਸੱਲੀ ਹੁੰਦੀ ਹੋਈ ਆ ਵੀ ਮੈਂ ਕੀ ਕਰ ਸਕਦਾ ਦੋਸਤੋ, ਮੈਂ ਤਾਂ ਤੁਹਾਡੇ ਨਾਲ ਪਤਾ ਨਹੀਂ ਕਿਸ ਰੂਪ ਦੇ ਵਿੱਚ ਲਾਈਵ ਹੋਣ ਦੇ ਲਈ ਆਇਆ ਕਿ ਅਗਰ ਪੁਲਿਸ ਏਦਾਂ ਹੀ ਲੋਕਾਂ ਦੇ ਕੋਲੋਂ ਇੱਕ ਸੌ ਚੁਹੱਤਰ ਦੀਆਂ ਕਾਰਵਾਈਆਂ ਕਰਦੀਆਂ ਜਾਂ ਦੂਜੀ ਜੋ ਵੀ ਉਹਨਾਂ ਦੀ ਬਣਦੀ ਹੈ ਕਰਦੀਆਂ ਜਾਣਗੀਆਂ, ਘਰਦਿਆਂ ਕੋਲ ਦੋ ਬਿਆਨ ਲੈਣਗੀਆਂ, ਘਰ ਦੇ ਅਗਰ ਇੰਨੇ ਸਿਆਣੇ ਹੁੰਦੇ ਤੇ ਆਪਣਾ ਬੱਚਾ ਨਾ ਮਰਨ ਦਿੰਦੇ, ਘਰ ਦੇ ਅੱਗੇ ਸਿਆਣੇ ਹੁੰਦੇ ਇੰਨੀ ਗੰਦੀਆਂ ਬਿਮਾਰੀਆਂ ਦੇ ਵਿੱਚ ਨਾ ਆਪਣੇ ਬੱਚਿਆਂ ਨੂੰ ਜਾਨ ਨਾ ਦਿੰਦੇ। ਕਈ ਵਾਰ ਘਰਦਿਆਂ ਦੇ ਹਾਲਾਤ ਨਹੀਂ ਹੁੰਦੇ, ਅਸੀਂ ਆਪਣੇ ਬੱਚੇ ਆਪਣੇ ਪਰਿਵਾਰ ਨੂੰ ਰੋਕ ਨਹੀਂ ਪਾਉਂਦੇ। ਉਸ ਪਰਿਵਾਰ ਦੀਆਂ ਧੀਆਂ ਬਹੁਤ ਜਵਾਨ ਸੀ, ਕੋਈ ਨਿਆਣਾ ਨਹੀਂ ਗਿਆ, ਪਰ ਹਾਲਾਤ ਬਣ ਗਏ ਇਦਾਂ ਦੇ। ਕੀ ਪਤਾ ਉਹਦੀ ਮਜਬੂਰੀ ਹੋਵੇ ਕਿਰਾਇਆ ਨਾ ਦੇ ਸਕਦਾ ਹੋਵੇ, ਕੀ ਪਤਾ ਉਹਦੀ ਮਜਬੂਰੀ ਹੋਵੇ ਉਹ ਨਸ਼ਾ ਕਿਉਂ ਕਰਦਾ ਸੀ, ਉਹ ਆਪਣੀ ਮਾਂ ਦਾ ਇਲਾਜ ਨਾ ਕਰਾ ਸਕਦਾ ਹੋਵੇ, ਕੀ ਪਤਾ ਕਿੱਦਾਂ ਦੀਆਂ ਮਜਬੂਰੀਆਂ ਉਹ ਆਪਣੀ ਧੀਆਂ ਦੇ ਲਈ ਤੜਫ ਕੇ ਗਿਆ ਹੋਵੇ। ਪਰ ਇਹ ਜਾਂਚ ਦਾ ਵਿਸ਼ੇ ਸੀ। ਪਰ ਜਾਂਚ ਦਾ ਵਿਸ਼ੇ ਇਹ ਨਹੀਂ ਸੀ ਕਿ ਦੋ ਲਾਈਨਾਂ ਲਿਖ ਕੇ ਇਹ ਕਹਿਤਾ ਕਿ ਫਾਹ ਲਿਆ ਲਾ ਕੇ ਕੰਮ ਖਤਮ। ਪਰ ਜਾ ਕੇ ਉਸ ਗਲੀ 'ਚ ਪੁੱਛੋ, ਉਸ ਪਰਿਵਾਰ 'ਚ ਪਤਾ ਕਰੋ, ਉਸ ਪਰਿਵਾਰ 'ਚ ਜਾ ਕੇ ਪੁੱਛੋ ਕਿ ਰੋਜ਼ ਪਰਿਵਾਰ ਕਿੱਦਾਂ ਮਰਦਾ ਸੀ।
ਕਿਉਂਕਿ ਘਰ ਦਾ ਜੀ ਕਦੀ ਵੀ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਭੁੱਖੇ ਸੌਣ। ਜਿਹੜਾ ਘਰ ਦਾ ਮੁਖੀਆ ਹੁੰਦਾ, ਉਹ ਚਾਹੁੰਦਾ ਕਿ ਮੈਨੂੰ ਭਾਵੇਂ ਚੋਰੀ ਕਰਕੇ ਨਾ ਲੈਣੇ ਪੈਣ, ਭਾਵੇਂ ਮੈਨੂੰ ਕਿਤੋਂ ਖੋਹ ਕਰਕੇ ਨਾ ਲੈ ਕੇ ਆਣੇ ਪੈਣ। ਹਾਲਾਤ ਇੱਦਾਂ ਦੇ ਬਣ ਚੁੱਕੇ ਅੱਜ। ਅੱਜ ਰੋਜ਼ਗਾਰ ਨਹੀਂ ਹੈ, ਲੋਕਾਂ ਕੋਲ ਕੰਮ ਨਹੀਂ ਹੈ। ਅੱਜ ਦੇ ਹਾਲਾਤਾਂ ਦੇ ਨਾਲ ਹੀ ਬੰਦਾ ਇਸ ਕੰਮ 'ਚ ਗੁਜ਼ਰਦਾ, ਕਿਉਂਕਿ ਇਹਨੂੰ ਕੋਈ ਕੋਈ ਜਾਣ ਬੁੱਝ ਕੇ ਥੋੜ੍ਹੀ ਕਿ ਪਰਮਾਤਮਾ ਜਦੋਂ ਕਿਸੇ ਦਾ ਇਨਸਾਨ ਦਾ ਜਨਮ ਕਰਦਾ ਕਿ ਉਹਦੀ ਉਹਦੇ 'ਚ ਲਿਖਿਆ, ਮਤਲਬ ਕਿ ਨਾਲ ਉਹਨੂੰ ਇੱਕ ਇਹ ਇੱਕ ਚੀਜ਼ ਦੀ ਬਖਸ਼ ਦੇ ਦਿੱਤੀ ਕਿ ਤੂੰ ਨਸ਼ਾ ਵੀ ਕਰਨਾ ਹੈ, ਨਸ਼ਾ ਵੇਚਣਾ ਵੀ ਹੈ ਤੂੰ। ਇਹ ਕਈ ਹਾਲਾਤ ਹੁੰਦੇ ਆ, ਜਿੱਦਾਂ ਦੀ ਸੁਸਾਇਟੀ 'ਚ ਜਾਵਾਂਗੇ, ਜਿੱਦਾਂ ਦੇ ਹਾਲਾਤਾਂ ਨਾਲ ਲੜਾਂਗੇ, ਉਹ ਲੜਨਾ ਪੈਂਦਾ। ਪਰ ਦੋਸਤੋ, ਕੱਲ੍ਹ ਵੀ ਇੱਕ ਚਿਰਾਗ ਬੁੱਝ ਗਿਆ। ਅੱਜ ਉਸ ਦੇ ਹਾਲਾਤ ਘਰ ਦੇ ਬਹੁਤ ਮਾੜੇ ਆ। ਕਿਰਾਏ ਤੇ ਰਹਿੰਦਾ ਪਰਿਵਾਰ, ਉਹ ਇੱਕ ਕਮਰੇ 'ਚ ਗੁਜ਼ਾਰਾ ਕਰਦਾ, ਘਰ ਦਾ ਮੁਖੀਆ ਚਲਾ ਗਿਆ ਕਮਾਉਣ ਵਾਲਾ। ਸੇਮ ਹਾਲਾਤ ਅੱਜ ਬਸਤੀ ਬਾਵਾ ਖੇਲ 'ਚ ਵੀ ਹੋਏ ਆ। ਮੈਂ ਫੋਟੋ ਉਹਨਾਂ ਦੀ ਪਾ ਨਹੀਂ ਸਕਦਾ, ਤੁਹਾਨੂੰ ਫੋਟੋ ਦੇਖੇ ਤੁਹਾਨੂੰ ਲੱਗ ਜਾਣਾ ਪਤਾ ਕਿ ਉਸ ਬੱਚੇ ਦੇ ਕੀ ਹਾਲਾਤ ਹੈ। ਅਗਰ ਉਹਦੀ ਦੋ ਸਾਲ ਪੁਰਾਣੀ ਫੋਟੋ ਦੇਖੋਗੇ ਤੇ ਬੱਚਾ ਮਾਡਲ ਲੱਗ ਰਿਹਾ, ਮਾਡਲ ਕਿਸੇ ਫਿਲਮੀ ਦੁਨੀਆ ਦੇ ਵਿੱਚੋਂ ਬੱਚਾ ਆ ਸਕਦਾ ਸੀ। ਪਰ ਦੋ ਸਾਲਾਂ 'ਚ ਇੱਦਾਂ ਦੇ ਹਾਲਾਤ ਕੀ ਬਣੇ, ਅੱਜ ਦੇਖਣ ਦਾ ਦਿਲ ਵੀ ਨਹੀਂ ਕਰ ਰਿਹਾ ਉਹਨੂੰ।